ਸਭ ਤੋਂ ਪਹਿਲਾਂ ਤੇ 22 live News channel ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਇੰਨੀ ਗਰਮੀ ਦੇ ਵਿੱਚ ਕਵਰ ਕਰ ਰਹੇ ਆ। ਅੱਜ CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਰੋਡ ਸ਼ੋਅ ਆ ਨਕੋਦਰ ਵਿਖੇ। ਨਾਲ ਉਹਨਾਂ ਦੇ ਲੋਕ ਸਭਾ ਦੇ ਕੈਂਡੀਡੇਟ ਸ਼੍ਰੀ ਪਵਨ ਟੀਨੂ ਜੀ, ਉਹ ਵੀ ਪਹੁੰਚ ਰਹੇ ਆ। ਸਵੇਰ ਦਾ ਹੀ ਦੇਖਦੇ ਲੋਕਾਂ ਵਿੱਚ ਬੜਾ ਜਜ਼ਬਾ, ਲੋਕਾਂ ਵਿੱਚ ਬਹੁਤ ਉਤਸ਼ਾਹ ਆ। ਸਵੇਰ ਦੇ ਲੋਕ ਪੱਬਾਂ ਭਾਰ ਹੋਏ ਆ ਆਪਣੇ ਮਹਿਬੂਬ ਲੀਡਰ ਨੂੰ ਵੇਖਣ ਲਈ, ਕਿਉਂਕਿ ਇਹ ਜਿਹੜੇ ਪਵਨ ਟੀਨੂ ਜੀ ਆ, ਬਹੁਤ ਜ਼ਿਆਦਾ ਗਤੀਸ਼ੀਲ ਆਗੂ ਆ, ਬਹੁਤ ਜ਼ਿਆਦਾ ਵਧੀਆ ਬੁਲਾਰੇ ਆ। ਬਹੁਤ ਲੰਬੇ ਸੰਘਰਸ਼ ਦੇ ਵਿੱਚੋਂ ਉਹ ਇੱਕ ਲੀਡਰ ਪੈਦਾ ਹੋਏ ਆ। ਇਹ ਲੋਕ ਸਭਾ ਦਾ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ, ਲੋਕ ਸਭਾ ਜਲੰਧਰ ਦੇ ਵਿੱਚ, ਲੋਕ ਜਿਹੜੇ ਆ ਸਾਰੇ ਉਤਾਵਲੇ ਆ ਉਹਨਾਂ ਨੂੰ ਜਿਤਾਉਣ ਦੇ ਲਈ। ਤਾਂ ਮੈਂ ਵੀ ਅਪੀਲ ਕਰਦਾ ਕਿ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਪਹਿਲੀ ਤਰੀਕ ਨੂੰ ਝਾੜੂ ਦੇ ਬਟਨ ਨੂੰ ਦਬਾ ਕੇ ਉਹ ਕਾਮਯਾਬ ਬਣਾਉਣ, ਕਿਉਂਕਿ ਆਪਣੇ ਮਹਿਬੂਬ ਲੀਡਰ ਨੂੰ, ਜਿਹੜਾ ਗਤੀਸ਼ੀਲ ਲੀਡਰ ਆ, ਚੰਗਾ ਬੁਲਾਰਾ ਆ, ਲੋਕਾਂ ਦੀ ਨਜ਼ਰ ਦੇ ਵਿੱਚ ਵੀ ਅਤੇ ਲੋਕਾਂ ਦੀ ਨਬਜ਼ ਪਛਾਣਨ ਵਾਲਾ ਆ, ਲੋਕਾਂ ਦੇ ਦੁੱਖ ਸੁੱਖ ਵਿੱਚ ਆਉਣ ਵਾਲਾ ਬੁਲਾਰਾ ਆ, ਉਸ ਬੁਲਾਰੇ ਨੂੰ, ਉਸ ਲੀਡਰ ਨੂੰ ਆਪਣਾ ਲੀਡਰ ਚੁਣੋ। ਮੇਰੇ ਨਾਲ ਸਰਪੰਚ ਸਾਹਿਬ ਧਰਮਪਾਲ ਜੀ ਗਹੀਰ ਪਿੰਡ ਤੋਂ, ਮੇਰੇ ਨਾਲ ਬਲਾਕ ਪ੍ਰਧਾਨ ਮੀਰਪੁਰ ਤੋਂ ਸਰਪੰਚ ਸਾਹਿਬ, ਮੇਰੇ ਨਾਲ ਸਰਪੰਚ ਸਾਹਿਬ ਇਹ ਡਿਸਟ੍ਰਿਕਟ ਨੂੰ ਵੀ ਰੀਪ੍ਰਜੈਂਟ ਕਰਦੇ ਆ ਸਰਦਾਰ ਮੇਵਾ ਸਿੰਘ ਜੀ, ਸਤਪਾਲ ਸਿੰਘ ਜੀ, ਇਹ ਵੀ ਸੀਨੀਅਰ ਲੀਡਰ ਆ ਆਮ ਆਦਮੀ ਪਾਰਟੀ ਦੇ, ਸਰਪੰਚ ਸਾਹਿਬ ਸਰਬਜੀਤ ਸਹੋਤਾ ਜੀ ਅਤੇ ਨਾਲ ਨੌਜਵਾਨ ਵਲੰਟੀਅਰ ਆ ਵੀਰ ਪਿੰਡ ਤੋਂ। ਇਹ ਬਹੁਤ ਸਾਰੇ ਸਾਥੀ ਇੱਦਾਂ ਇਕੱਠੇ ਹੋਏ ਆ। ਮੈਨੂੰ ਉਮੀਦ ਆ ਕਿ ਪਹਿਲੀ ਤਰੀਕ ਨੂੰ ਇਹ ਅਸੀਂ ਇਸੇ ਹੁੰਮ ਹੁਮਾ ਕੇ ਨੇ ਬਹੁਤ ਪਿਆਰ ਸਤਿਕਾਰ ਦੇ ਨਾਲ ਆਪਣੇ ਮਹਿਬੂਬ ਲੀਡਰ ਨੂੰ ਚੁਣਾਂਗੇ। ਤੁਹਾਡਾ ਚੈਨਲ ਵਾਲਿਆਂ ਦਾ, ਤੁਹਾਡੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।